ਪੰਜਾਬ ਸਰਕਾਰ ਵੱਲੋਂ ਚਲਾਈ ਗਈ ਆਪਦੀ ਸਰਕਾਰ ਆਪਦੇ ਦਵਾਰ ਮੁਹਿੰਮ ਦਾ ਲੋਕ ਉਠਾ ਰਹੇ ਨੇ ਬੇਹੱਦ ਫਾਇਦਾ, ਜਿਸ ਦੇ ਚੱਲਦੇ ਹੋਏ ਅੱਜ ਕੈਂਪ ਲੱਗਿਆ ਪਿੰਡ Dalewal Hoshiarpur ਵਿਖੇ। ਇਸ ਮੌਕੇ ਦੇ ਉੱਤੇ ਮੰਤਰੀ BramshankarJimpa ਖਾਸ ਤੌਰ ਤੇ ਉੱਥੇ ਪਹੁੰਚੇ ਅਤੇ ਲੋਕਾਂ ਨਾਲ ਕੀਤੀ ਗੱਲਬਾਤ ਤੇ ਜਿਨ੍ਹਾਂ ਮਸਲਿਆਂ ਦਾ ਹੱਲ ਮੌਕੇ ਤੇ ਹੀ ਹੋ ਸਕਦਾ ਸੀ, ਕਰਵਾਇਆ ਮੌਕੇ ਤੇ ਹੀ ਹੱਲ।
ਤੁਹਾਡੀ ਸਰਕਾਰ ਤੁਹਾਡੇ ਦਰ- ਦਰਬਾਰ ਤੁਹਾਡੇ ਦੁਆਰ। ਸੋ ਇਹ ਜਿਹੜਾ ਉਪਰਾਲਾ ਸੀ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਪੰਜਾਬ ਦੀਆਂ ਇੱਕ ਸੌ ਸਤਾਰਾਂ ਦੀਆਂ ਸਤਾਰਾਂ ਵਿਧਾਨ ਸਭਾ ਦੇ ਵਿੱਚ ਲੋਕ, ਸਾਰੀ ਸਰਕਾਰ ਲੋਕਾਂ ਦੇ ਵਿੱਚ ਪਹੁੰਚੀ ਹੈ ਔਰ ਲੋਕਾਂ ਨੇ ਬਹੁਤ ਉਹਦਾ ਲਾਭ ਉਠਾਇਆ। ਤਕਰੀਬਨ ਮੈਂ ਕਹਿ ਸਕਦਾ ਪੂਰੇ ਪੰਜਾਬ ਦੇ ਵਿੱਚ ਇੱਕ ਲੱਖ ਤੋਂ ਡਾਕੂਮੈਂਟ ਜ਼ਿਆਦਾ ਜਿਹੜੇ ਹੈ ਲੋਕਾਂ ਦੇ ਮੌਕੇ ਦੇ ਉੱਤੇ ਬਣੇ। ਸੋ ਲੋਕਾਂ ਨੂੰ ਇਸ ਚੀਜ਼ ਦਾ ਬਹੁਤ ਫਾਇਦਾ ਹੋਇਆ ਔਰ ਲੋਕ ਜਿਹੜੇ ਕੰਮਾਂ ਨੂੰ ਅੱਗੇ ਲਾਈਨਾਂ 'ਚ ਲੱਗੇ ਰਹਿੰਦੇ ਸੀ ਜਾ ਕੇ, ਉਹ ਸਾਰੇ ਡਾਕੂਮੈਂਟ ਇੱਥੇ ਬਣ ਪਏ ਲੋਕਾਂ ਦੇ। ਸੋ ਲੋਕ ਤਾਂ ਮੁੱਖ ਮੰਤਰੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਪਏ ਆ, ਹਰੇਕ ਵਾਰਡ 'ਚ, ਹਰੇਕ ਬਲਾਕ 'ਚ, ਹਰੇਕ ਪਿੰਡ 'ਚ। ਸੋ ਬਹੁਤ ਫਾਇਦਾ ਹੋਇਆ ਲੋਕਾਂ ਨੂੰ। ਜਿਹੜੇ ਲੋਕਾਂ ਦੇ ਬਹੁਤ ਪੁਰਾਣੇ ਪੁਰਾਣੇ ਕੰਮ ਵੀ ਰੁਕੇ ਹੋਏ ਸੀਗੇ, ਉਹ ਵੀ ਪੂਰੇ ਇਹਨਾਂ ਕੈਂਪਾਂ 'ਚੋਂ ਅੱਗੇ ਹੋਏ ਆ। ਬਹੁਤ ਬਹੁਤ ਧੰਨਵਾਦ ਹੈ ਸਭ ਨੂੰ, ਜੈ ਹਿੰਦ।